ਹਾਂਜੀ ਵਿਊਅਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬੂੰਦੀ ਵਾਲਾ ਦਹੀਂ ਬਣਾ ਕੇ ਦਿਖਾਵਾਂਗੇ। ਆਹ ਦੇਖੋ ਜੀ, ਪਹਿਲਾਂ ਆਪਾਂ ਗੜਵੀ ਦਹੀਂ ਦੀ ਲਈ ਹੈ। ਗੜਵੀ ਨੂੰ ਇੱਕ ਵੱਡੇ ਕੰਟੇਨਰ 'ਚ ਪਾ ਲਿਆ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਇਹਦੇ ਵਿੱਚ ਪਾ ਲਿਆ। ਇਹਨੂੰ ਥੋੜ੍ਹਾ ਮੈਸ਼ ਕਰ ਲਾਂਗੇ ਤਾਂ ਜੋ ਕੋਈ ਇਹਦੇ ਵਿੱਚ ਮੋਟਾ ਵਗੈਰਾ ਦਹੀਂ ਨਾ ਰਵੇ। ਇੱਦਾਂ ਮੈਸ਼ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਬੂੰਦੀ। ਆਹ ਆਪਾਂ ਬੂੰਦੀ ਲਈ ਹੈ। ਇਸ ਤਰ੍ਹਾਂ ਕਰਕੇ ਬੂੰਦੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਲੋੜ ਅਨੁਸਾਰ ਤੁਹਾਨੂੰ ਜਿੱਦਾਂ ਲੱਗਦਾ, ਜੇ ਸੰਘਣੀ ਬੂੰਦੀ ਤੁਹਾਨੂੰ ਲੱਗਦਾ ਵੀ ਸੰਘਣੀ ਬੂੰਦੀ ਪਾਉਣੀ ਤਾਂ ਸੰਘਣੀ ਪਾ ਲਓ, ਜੇ ਥੋੜ੍ਹੀ ਪਾਉਣੀ ਤਾਂ ਥੋੜ੍ਹੀ ਪਾ ਲਓ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਰਚ ਪਾਵਾਂਗੇ। ਆਹ ਦੇਖੋ, ਆਪਾਂ ਲਾਲ ਮਿਰਚਾਂ ਲਈਆਂ। ਲਾਲ ਮਿਰਚ ਪਾਵਾਂਗੇ ਆਪਾਂ ਲੋੜ ਅਨੁਸਾਰ। ਇੱਦਾਂ ਕਰਕੇ ਆਪਾਂ ਲਾਲ ਮਿਰਚ ਪਾ ਦਾਂਗੇ ਇਹਦੇ ਵਿੱਚ। ਇਹ ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣੀ ਹੈ, ਕਈਆਂ ਨੂੰ ਥੋੜ੍ਹੀ ਚੰਗੀ ਲੱਗਦੀ ਅਤੇ ਕਈਆਂ ਨੂੰ ਜ਼ਿਆਦਾ। ਠੀਕ ਹੈ ਜੀ, ਲਾਲ ਮਿਰਚ ਪਾ ਦਿੱਤੀ ਹੈ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਵੀ ਤੁਸੀਂ ਲੋੜ ਅਨੁਸਾਰ ਹੀ ਪਾਉਣਾ। ਇਹ ਜਦੋਂ ਤੁਸੀਂ ਦਹੀਂ ਖਾਣਾ ਉਦੋਂ ਹੀ ਨਮਕ ਪਾਉਣਾ, ਨਹੀਂ ਤਾਂ ਤੁਹਾਨੂੰ ਇਹ ਜ਼ਿਆਦਾ ਖੱਟਾ ਲੱਗੇਗਾ। ਠੀਕ ਹੈ ਜੀ। ਇਸ ਤੋਂ ਬਾਅਦ ਕਾਲੀ ਮਿਰਚ, ਇਹ ਵੀ ਤੁਸੀਂ ਲੋੜ ਅਨੁਸਾਰ ਪਾਉਣੀ ਹੈ। ਇਹ ਸਾਰਾ ਚੀਜ਼ਾਂ ਪਾ ਕੇ ਇਹਦੇ ਵਿੱਚ, ਉਸ ਤੋਂ ਬਾਅਦ ਤੁਸੀਂ ਦਹੀਂ ਇਹਦੇ ਵਿੱਚ ਪਾਉਣਾ ਜੀਰਾ। ਜੀਰਾ ਤੁਸੀਂ ਦੇਖ ਲੈਣਾ ਵੀ ਤੁਸੀਂ ਇਹਨੂੰ ਤੇਲ 'ਚ ਭੁੰਨ ਕੇ ਪਾਉਣਾ। ਤੇਲ 'ਚ ਭੁੰਨ ਕੇ ਥੋੜ੍ਹਾ ਆਇਲੀ ਜਿਹਾ ਬਣ ਜਾਂਦਾ। ਇਹਨੂੰ ਇੱਦਾਂ ਤਲੀ 'ਤੇ ਪਾ ਕੇ, ਤਲੀ 'ਤੇ ਪਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰਕੇ ਰਗੜ ਦੇਣਾ, ਰਗੜ ਕੇ ਇਹਦੇ ਵਿੱਚ ਇੱਦਾਂ ਪਾ ਦੇਣਾ। ਇਹ ਸਾਰੀਆਂ ਚੀਜ਼ਾਂ ਪਾ ਕੇ ਇਸ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਹਿਲਾ ਲੈਣਾ। ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰ ਦੇਣੀਆਂ ਤੁਸੀਂ। ਦੇਖੋ ਜੀ, ਆਹ ਤੁਹਾਡਾ boondi wala ryta ਬਣ ਕੇ ਤਿਆਰ ਹੈ। ਠੀਕ ਹੈ ਜੀ। ਗਰਮੀਆਂ ਦੇ ਵਿੱਚ ਮੋਸਟਲੀ ਲੋਕ ਇਹਨੂੰ ਲਾਈਕ ਕਰਦੇ ਆ ਬੂੰਦੀ ਵਾਲੇ ਰਾਇਤੇ ਨੂੰ। ਕਈ ਵਾਰ ਕੱਦੂ ਵਗੈਰਾ ਨਹੀਂ ਹੁੰਦਾ ਆਪਣੇ ਕੋਲ, ਆਪਾਂ ਕੱਦੂ ਵਾਲਾ ਨਹੀਂ ਪਾਉਂਦੇ, ਤਾਂ boondi wala ryta ਆਪਾਂ ਐਟ ਟਾਈਮ ਪਾ ਕੇ ਇਹਨੂੰ ਤਿਆਰ ਕਰਕੇ ਖਾਣ ਲਈ ਪਰੋਸ ਸਕਦੇ ਹਾਂ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਇੱਦਾਂ ਹੀ ਚੈਨਲ ਨਾਲ ਬਣੇ ਰਹੋ।